ਬੀਤੇ ਦਿਨ ਵੀ Hoshiarpur Police ਵੱਲੋਂ ਕੀਤਾ ਗਿਆ ਬਦਮਾਸ਼ਾਂ ਦਾ Encounter ਤੇ ਅੱਜ ਤੜਕੇਸਾਰ ਹੀ ਫੇਰ ਤੋਂ ਦੁਬਾਰਾ Hoshiarpur Police ਵੱਲੋਂ ਗੜ੍ਹਸ਼ੰਕਰ ਏਰੀਏ ਦੇ ਵਿੱਚ ਦੋ ਨੌਜਵਾਨਾਂ ਦਾ ਕੀਤਾ ਗਿਆ Encounter, ਜਿਸ ਦੇ ਵਿੱਚੋਂ ਇੱਕ ਨੌਜਵਾਨ ਦੇ ਲੱਗੀ ਗੋਲੀ। ਇਸ ਮੌਕੇ ਦੇ ਉੱਤੇ ਬਦਮਾਸ਼ਾਂ ਵੱਲੋਂ ਵੀ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ, ਜੋ ਇੱਕ ਗੋਲੀ ਪੁਲਿਸ ਦੀ ਗੱਡੀ ਦੇ ਉੱਤੇ ਲੱਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਦਲਜੀਤ ਸਿੰਘ ਖੱਕ।
ਇਹ ਦੋ ਬੰਦੇ ਸੀਗੇ ਚੜ੍ਹੇ ਫਿਰਦੇ ਮੋਟਰਸਾਈਕਲ ਤੇ, ਤੇ ਉਹਨਾਂ ਦੀ ਇਨਫੋਰਮੇਸ਼ਨ ਆਈ ਸੀ ਤੜਕਸਾਰ, ਤੇ ਉਹ ਸਾਰੇ ਇਨਫੋਰਮ ਕੀਤਾ। ਇੱਥੇ ਨਾਕਾਬੰਦੀ ਕੀਤੀ ਸੀ ਜਿਹੜੇ ਸਾਡੇ ਐਸਐਚਓ ਗੜ੍ਹਸ਼ੰਕਰ ਹੈਗੇ, ਨਾਲ ਉਹਨਾਂ ਦੇ ਮੁਲਾਜ਼ਮ, ਚੌਂਕੀ ਇੰਚਾਰਜ। ਇਹ ਬਾਰਾਪੁਰ ਪਿੰਡ ਦਾ ਏਰੀਆ ਜਿੱਥੇ ਆਪਾਂ ਸਾਰਿਆਂ ਨੇ ਖੜੇ ਹਾਂ। ਤੇ ਇੱਥੇ ਨਾਕੇ ਦੇ ਉੱਪਰ ਦੋ ਮੋਟਰਸਾਈਕਲ ਦੇ ਉੱਪਰ ਆਏ ਆ ਔਰ ਉਹਨਾਂ ਨੇ ਆ ਕੇ ਜਿਹੜਾ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਨੇ ਕਿ ਰੁਕ ਜਾਓ, ਤੇ ਉਹਨਾਂ ਨੇ ਫਾਇਰ ਕੀਤਾ। ਜਿਹੜਾ ਕਿ ਫਾਇਰ ਕੀਤੇ ਆ, ਦੋ, ਇੱਕ ਤਾਂ ਪੁਲਿਸ ਦੀ ਗੱਡੀ 'ਚ ਲੱਗਾ ਹੈਗਾ, ਇੱਕ ਸਾਡੇ ਚੌਂਕੀ ਇੰਚਾਰਜ ਹੈਗੇ ਆ, ਉਹਨਾਂ ਦੇ ਹਰ ਪਾਇਆ ਹੁੰਦਾ, ਉਹ ਥੋੜਾ ਉਹਨਾਂ ਦੇ ਵਿੱਚ ਲੱਗਾ, ਕੋਈ ਨੁਕਸਾਨ ਨਹੀਂ ਹੋਇਆ, ਬੁਲਟ ਪ੍ਰੂਫ ਪਾਈ ਹੋਈ ਸੀ। ਤੇ ਉਸ ਤੋਂ ਬਾਅਦ ਫਿਰ ਪੁਲਿਸ ਨੇ ਵੀ ਉਹਨਾਂ ਦੇ ਬੜੀ ਬਹਾਦਰੀ ਨਾਲ ਕੰਮ ਕਰਦੇ ਹੋਏ ਫਾਇਰ ਕੀਤਾ ਔਰ ਉਹਨਾਂ ਤੋਂ ਇੱਕ ਦੇ ਲੱਤ ਵਿੱਚ ਲੱਗਾ। ਇਹ ਫਿਰ ਉਹ ਤੋਂ ਦੂਸਰਾ ਉਹਨਾਂ ਨੇ ਦੌੜ ਕੇ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਜਿਹੜਾ ਥੋੜਾ ਲੱਤ 'ਚ ਲੱਗਾ ਸੀ ਜ਼ਖਮੀ, ਉਹਨੂੰ ਤਾਂ ਹਸਪਤਾਲ ਏਡ ਦੇ ਕੇ ਭੇਜ ਦਿੱਤਾ ਤੇ ਦੂਜੇ ਨੂੰ ਅਸੀਂ ਇੱਥੇ ਗ੍ਰਿਫਤਾਰ ਕਰ ਲਿਆ ਹੈਗਾ।
ਸਰ, ਕੀ ਨਾਂ ਹੈ?
ਇਹਨਾਂ ਦੇ ਨਾਂ ਨਿਕਨੇਮ ਇੱਕ ਤਾਂ ਹੈਗਾ ਕੰਨੂ ਹੈਗਾ, ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ, ਮਰਡਰ ਦੇ ਵਿੱਚੋਂ ਆਇਆ ਹੋਇਆ। ਤੇ ਜਿਹੜਾ ਦੂਸਰਾ ਹੈਗਾ ਉਹਦਾ ਨਾਂ ਸਿੰਮੂ ਆ, ਉਹਦੇ ਉੱਪਰ ਵੀ ਅਸਲਾ ਐਕਟ ਦਾ ਹੈਗਾ।
ਕਿੱਥੇ ਦੇ ਦੱਸੇ ਜਾ ਰਹੇ ਸਰ?
ਹਾਂ, ਇਹ ਬੰਦੇ ਇੱਕ ਤਾਂ ਪੁਲਿਸ ਸਟੇਸ਼ਨ ਹਰਿਆਣੇ ਦੇ ਵਿੱਚ ਵਸੀ ਵਜੀਦ ਦਾ ਹੈਗਾ ਤੇ ਇਦਾਂ ਹੀ ਦੂਸਰਾ ਬੰਦਾ ਜਿਹੜਾ ਇੱਥੇ ਇਬਰਾਹਿਮਪੁਰ ਦਾ ਹੈਗਾ, ਪੁਲਿਸ ਸਟੇਸ਼ਨ ਆਪਣੇ ਗੜ੍ਹਸ਼ੰਕਰ ਦਾ।
ਇਹ ਕੰਨੂ ਹੈ ਸਰ, ਇਬਰਾਹਿਮ?
ਹਾਂਜੀ, ਇੱਕ ਕੰਨੂ ਤੇ ਇੱਕ ਸਿੰਮੂ।